10 10 ਗੱਡੀਆਂ ਚਲੇ ਜਾਂਦੀਆਂ।
ਦੱਸੋ ਬਜ਼ੁਰਗੋ, ਦੱਸੋ ਤੁਸੀਂ ਕੀ ਕਹਿੰਦੇ ਹੋ, ਦੱਸੋ ਐਕਸ
10 ਗੱਡੀਆਂ ਉੱਥੇ ਚਲੇ ਜਾਂਦੀਆਂ ਤੇ ਉਹਨੂੰ ਫੜ ਕੇ ਅੰਦਰ ਦੇ ਸਕਦੀਆਂ ਸੀ।
ਵੇਖੋ, ਇਹ ਪਹਿਲੀ ਗੱਲ ਤੁਸੀਂ ਅੰਮ੍ਰਿਤਪਾਲ ਜੀ ਕਹਿ ਰਹੇ ਹੋ, ਭਾਈ ਅੰਮ੍ਰਿਤਪਾਲ ਜੀ ਕਹੋ।
ਇਹ ਸਿੱਖਾਂ ਲਈ ਵੱਖਰੇ ਕਾਨੂੰਨ।
ਇਹ ਮੁੱਦਾ ਵੇਖੋ ਸਾਬਕਾ ਫੌਜੀਆਂ, ਠੀਕ ਹੈ, ਇਹ ਮੁੱਦਾ ਨਹੀਂ ਬੋਲਣਾ ਚਾਹੀਦਾ ਸੀ। ਚਲੋ ਫੌਜੀਆਂ ਦਾ ਪ੍ਰੋਗਰਾਮ ਆ, ਇਹਦੇ 'ਚ ਤੇ ਕੋਈ ਇਹ ਗੱਲ ਕਰਨ ਦਾ ਕੋਈ ਮੁੱਦਾ ਨਹੀਂ। ਮੇਨ ਤੇ ਐਕਸਮੈਨਾਂ ਦੀ ਗੱਲ ਕੀਤੀ।
ਮੈਂ ਇਹਨਾਂ ਤਿੰਨਾਂ ਪਾਰਟੀਆਂ ਕੋਲ ਸਿਰਫ ਇਹੀ ਪੁੱਛਣਾ ਚਾਹੁੰਦਾ ਵੀ ਇਹ ਕਾਨੂੰਨ ਸਹੀ ਲਾਇਆ ਗਿਆ ਸੀ, ਇਹ ਤਾਂ ਗਲਤ ਲਾਇਆ ਗਿਆ?
ਇਹਦੇ NSA centre ਸਰਕਾਰ ਲਾਉਂਦੀ ਆ।
ਤਿੰਨੇ ਪਾਰਟੀਆਂ ਮੈਨੂੰ ਦੱਸ ਦੇਣ।
ਸਾਰੇ ਵੀਰ ਆਪੋ ਆਪਣੀਆਂ ਸੀਟਾਂ ਤੇ ਬਹਿ ਜਾਓ। ਇਹ ਮੁੱਦਾ ਆਪਾਂ ਛੱਡ ਦਿੰਨੇ ਆ।
ਇਹ ਤਾਂ ਦੱਸਣ ਦੀ ਕੋਈ ਲੋੜ ਨਹੀਂ ਕਿ ਜੇ ਦੇਸ਼ ਦੀ ਆਜ਼ਾਦੀ ਦੀ ਗੱਲ ਆਈ ਤਾਂ 82 ਤੋਂ 90% ਜੋ ਕੁਰਬਾਨੀਆਂ ਹੋਈਆਂ ਉਹ ਸਿੱਖ ਕੌਮ ਦੀਆਂ ਹੋਈਆਂ, ਸਿੱਖ ਵੀਰਾਂ ਨੇ ਕੁਰਬਾਨੀਆਂ ਦਿੱਤੀਆਂ। ਜੇ ਬਾਰਡਰਾਂ ਦੀ ਗੱਲ ਕਰੀਏ, ਬਾਰਡਰਾਂ ਤੇ ਅੱਜ ਜਿੰਨੀਆਂ ਵੀ ਫੌਜਾਂ ਲੱਗੀਆਂ ਹਨ, ਸਭ ਤੋਂ ਪਹਿਲੋਂ ਉੱਥੇ ਜਿੱਥੇ ਗੋਲੀ ਦਾ ਸਾਹਮਣਾ ਹੁੰਦਾ ਉੱਥੇ ਸਿੱਖਾਂ ਨੂੰ ਭੇਜ ਦਿੱਤਾ ਜਾਂਦਾ। ਸਭ ਤੋਂ ਵੱਧ ਜਿਹੜੀਆਂ ਲਾਸ਼ਾਂ ਵੀ ਉਹ ਸਿੱਖਾਂ ਦੀਆਂ ਹੀ ਭਾਰਤ ਵਿੱਚ ਜੋ ਤਿਰੰਗੇ ਝੰਡੇ ਵਿੱਚ ਲਪੇਟ ਕੇ ਆਉਂਦੀਆਂ ਨੇ, ਸਿੱਖਾਂ ਦੀਆਂ ਹੀ ਆਉਂਦੀਆਂ। ਤੇ ਫਿਰ ਸਿੱਖਾਂ ਨਾਲ ਹਰ ਥਾਂ ਤੇ ਵਿਤਕਰਾ ਕਿਉਂ ਹੁੰਦਾ? ਸਭ ਤੋਂ ਪਹਿਲੋਂ ਮੈਂ ਕਹਿਣਾ ਚਾਹਾਂਗਾ ਕਿ ਜੇ ਕਿਸੇ ਨੇ ਸਿੱਖ ਕੌਮ ਦੇ ਨੁਮਾਇੰਦੇ ਨੇ ਹੋਕਾ ਦੇਣਾ ਸ਼ੁਰੂ ਕੀਤਾ ਹੋਵੇ ਕਿ ਸਾਰੇ ਜਣੇ ਅੰਮ੍ਰਿਤ ਛਕੋ, ਇਹ ਕੋਈ ਪਾਪ ਹੈਗਾ? ਜੇ ਕਿਸੇ ਨੇ ਕਹਿ ਦਿੱਤਾ ਹੋਵੇ ਵੀ ਨਸ਼ਾ ਛੱਡ ਦਿਓ, ਨਸ਼ੇ ਨਾਲ ਪੰਜਾਬ ਦਾ ਬੇੜਾ ਗਰਕ ਹੋਈ ਜਾ ਰਿਹਾ, ਨਸ਼ੇ ਨਾਲ ਪੰਜਾਬ ਦੀ ਨੌਜਵਾਨੀ ਖਤਮ ਹੋਈ ਜਾ ਰਹੀ ਏ, ਇਹ ਕੋਈ ਪਾਪ ਤਾਂ ਨਹੀਂ ਨਾ? ਜੇ ਪਾਪ ਹੈ ਤਾਂ ਮੈਨੂੰ ਦੱਸ ਦਿਓ। ਨੰਬਰ 2, ਗੁਰੂ ਗ੍ਰੰਥ ਸਾਹਿਬ ਜੀ, ਜਿਸ ਨੂੰ ਸਾਰੇ ਲੋਕ ਸਿੱਖਾਂ ਨੂੰ ਛੱਡ ਕੇ ਬਾਕੀ ਲੋਕ ਵੀ ਜੋ ਨੇ ਉਹ ਆਪਣਾ ਰਹਿਬਰ ਮੰਨਦੇ ਨੇ, ਸਿੱਖ ਉਸ ਨੂੰ ਜਾਗਦੀ ਜੋਤ ਸਮਝਦੇ ਨੇ, ਉਸ ਨੂੰ ਗੁਰੂ ਦਾ ਦਰਜਾ। ਜੇ ਐਸਾ ਗੁਰੂ ਗੋਬਿੰਦ ਸਿੰਘ ਸੀ ਨਾ, ਜੇ ਗੁਰੂ ਗੋਬਿੰਦ ਸਿੰਘ ਜੀ ਸੀ, ਉਹ ਹੀ ਗੁਰੂ ਗ੍ਰੰਥ ਸਾਹਿਬ ਹੈ। ਤੇ ਪੰਜਾਬ ਦੇ ਵਿੱਚ ਖਾਸ ਕਰਕੇ, ਪਾਕਿਸਤਾਨ ਦੇ ਵਿੱਚ ਕਿਉਂ ਨਹੀਂ ਹੁੰਦਾ, ਪੰਜਾਬ ਦੇ ਵਿੱਚ ਹਰ ਰੋਜ਼ ਬੇਅਦਬੀਆਂ ਹੋ ਰਹੀਆਂ ਨੇ।
ਹਰ ਰੋਜ਼ ਪੰਜਾਬ ਦੇ ਵਿੱਚ ਕਦੀ ਉੱਥੇ ਬੇਅਦਬੀ ਹੋ ਗਈ, ਕਦੀ ਉੱਥੇ ਬੇਅਦਬੀ ਹੋਈ। ਅੱਜ ਆ ਤੁਹਾਡੇ ਸਾਹਮਣੇ ਹਰਿਆਣੇ ਦੇ ਵਿੱਚ ਫੌਜਾਂ ਨੇ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਤਲਾਸ਼ੀ ਲਈ। ਇਹ ਕਿੱਥੇ ਲਿਖਿਆ ਵੀ ਸਾਡੇ ਗੁਰੂ ਦੀ ਤਲਾਸ਼ੀ ਲਈ ਜਾਏ? ਇਹ ਕਿੱਥੇ ਲਿਖਿਆ ਵੀ ਜਿਹੜਾ ਕਹਿੰਦਾ ਏ ਸਾਰੇ ਜਣੇ ਅੰਮ੍ਰਿਤ ਛਕ ਲਓ, ਪਾਪਾਂ ਤੋਂ ਬਚੋ, ਮਾੜੇ ਕੰਮ ਨਾ ਕਰੋ, ਚੰਗੇ ਕੰਮ ਕਰੋ, ਨਸ਼ੇ ਨਾ ਕਰੋ, ਜਿਹਨੇ ਅੰਮ੍ਰਿਤ ਛਕਣਾ ਉਹਨੂੰ ਇਹੋ ਚੀਜ਼ਾਂ ਸਾਰੀਆਂ। ਕਿਹੜੀ ਮਾਂ ਆ ਉਹ ਕਹੇਗੀ ਵੀ ਮੇਰਾ ਬੱਚਾ ਨਸ਼ਾ ਕਰੇ? ਜਿਹੜਾ ਅੰਮ੍ਰਿਤ ਛਕਦਾ ਉਹਦੇ ਲਈ ਵੀ ਉਹ ਵੀ ਇਹੋ ਹੀ ਕਹਿੰਦੇ ਨੇ ਕਿ ਨਸ਼ਾ ਨਾ ਕਰੋ। ਕਿਹੜੀ ਮਾਂ ਕਹੇਗੀ ਕਿ ਮੇਰਾ ਜਿਹੜਾ ਬੱਚਾ ਆ ਉਹ ਬਾਹਰ ਜਾ ਕੇ ਗਲਤ ਕੰਮ ਕਰੇ? ਅੰਮ੍ਰਿਤ ਜਦੋਂ ਛਕਾਉਂਦੇ ਨੇ ਉਦੋਂ ਵੀ ਇਹੀ ਗੱਲ ਕਹਿੰਦੇ ਨੇ ਵੀ ਤੁਸੀਂ ਬਾਹਰ ਜਾ ਕੇ ਪਰਾਈ ਇਸਤਰੀ ਪਰਾਈ ਮਰਦ ਨਾਲ ਸੰਗ ਨਹੀਂ ਕਰਨਾ, ਤੁਸੀਂ ਨਸ਼ਾ ਨਹੀਂ ਕਰਨਾ। ਸਾਰੇ ਜੋ ਅੰਮ੍ਰਿਤ ਛਕਾਉਣ ਵੇਲੇ ਦੱਸੇ ਜਾਂਦੇ ਨੇ ਸਾਰੇ ਉਹੀ, ਹਰ ਮਾਂ, ਹਰ ਬੱਚਾ, ਹਰ ਪਿਓ, ਹਰ ਸਰਕਾਰ ਦਾ ਜਿਹੜਾ ਨੁਮਾਇੰਦਾ ਉਹ ਵੀ ਚਾਹੇਗਾ ਵੀ ਮੇਰਾ ਬੱਚਾ ਇਹ ਕੰਮ ਨਾ ਕਰੇ। ਉਹ ਗੱਲ ਵੱਖਰੀ ਹੈ ਵੀ ਆਪਣੀ ਤਾਕਤ ਹੁੰਦਿਆਂ ਜੇ ਕੋਈ ਗਲਤ ਕਰ ਲੈਂਦਾ ਉਹਨੂੰ ਛਪਾਉਣ ਦੀ ਉਹਨਾਂ ਕੋਲ ਜ਼ੋਰ ਹੁੰਦਾ ਤਾਂ ਛਪਾਉਣ ਦੀ ਕੋਸ਼ਿਸ਼ ਕਰਦੇ ਨੇ, ਅਗਲੇ ਨੂੰ ਦਬਾ ਦਿੰਦੇ ਨੇ। ਤੇ ਅੰਮ੍ਰਿਤਪਾਲ ਨੇ ਕਿਹੜਾ ਗਲਤ ਕੰਮ ਕਰ ਦਿੱਤਾ ਹੈ ਵੀ ਅੰਮ੍ਰਿਤ ਛਕੋ ਜਾਂ ਨਸ਼ੇ ਨਾ ਕਰੋ? ਨਸ਼ਾ ਛਡਾਉਣ ਲਈ ਲੋਕਾਂ ਦੀਆਂ ਡਿਊਟੀਆਂ ਲਾਈਆਂ ਸੀ, ਉਹ ਤੇ NSA ਲਾ ਦਿੱਤਾ ਗਿਆ। ਇੰਨੀ ਪੰਜਾਬ ਦੀ ਜਵਾਨੀ ਜਿਹੜੀ ਉਹ ਫੜ ਕੇ ਉਸ ਟਾਈਮ ਤੇ ਜਿਸ ਦਿਨ ਅੰਮ੍ਰਿਤਪਾਲ ਨੂੰ ਫਿਰ ਇਹਨਾਂ ਨੇ ਗ੍ਰਿਫਤਾਰ ਕਰਨਾ ਸੀ, ਕਿੰਨੀ ਪੰਜਾਬ ਦੀ ਜਵਾਨੀ ਨੂੰ ਫੜ ਕੇ ਥਾਣਿਆਂ ਵਿੱਚ ਡੱਕ ਦਿੱਤਾ ਗਿਆ। ਫਿਰ ਸਾਰੇ ਪੰਜਾਬ ਨੂੰ ਇੰਨੀਆਂ ਫੋਰਸਾਂ ਬਾਹਰੋਂ ਵੀ ਮੰਗਾ ਕਰਕੇ, ਜੋ ਸੈਂਟਰ ਦੀ ਸਾਰੀ ਤਾਕਤ ਇੱਥੇ ਪੰਜਾਬ ਦੇ ਵਿੱਚ ਝੋਕ ਕੇ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਗਿਆ ਤੇ ਅੰਮ੍ਰਿਤਪਾਲ ਨੂੰ ਉਹਨਾਂ ਨੂੰ ਫੜ ਕੇ ਤੇ ਅੰਦਰ ਦੇ ਦਿੱਤਾ ਗਿਆ। ਕੀ ਗੱਲ ਅੰਮ੍ਰਿਤਪਾਲ ਨੂੰ ਫੜਨਾ ਸੀ? ਜੇ ਅੰਮ੍ਰਿਤਪਾਲ ਨੂੰ ਫੜਨਾ ਸੀ, ਮੰਨ ਲਓ ਜੇ ਅੰਮ੍ਰਿਤਪਾਲ ਨੂੰ ਫੜਨਾ ਸੀ ਨਾ ਅੰਮ੍ਰਿਤਪਾਲ ਨੂੰ, ਤੇ 10 ਗੱਡੀਆਂ ਵੱਧ ਤੋਂ ਵੱਧ ਜਾਂਦੀਆਂ ਉਸਦੇ ਘਰ, ਵੱਧ ਤੋਂ ਵੱਧ 10 ਗੱਡੀਆਂ ਉਹਦੇ ਘਰ ਚਲ ਜਾਂਦੀਆਂ ਤੇ ਉਹਨੂੰ ਫੜ ਕੇ ਤੇ ਲਿਆ ਕੇ ਅੰਦਰ ਦੇ ਸਕਦੇ ਸੀ। 10 ਗੱਡੀਆਂ ਚਲੇ ਜਾਂਦੀਆਂ,
ਦੱਸੋ, ਦੱਸੋ ਬਜ਼ੁਰਗੋ, ਦੱਸੋ ਤੁਸੀਂ ਕੀ ਕਹਿੰਦੇ ਹੋ, ਦੱਸੋ ਐਕਸ ਸਰਵਿਸਮੈਨ ਸਾਹਿਬ।
10 ਗੱਡੀਆਂ ਉੱਥੇ ਚਲੇ ਜਾਂਦੀਆਂ ਤੇ ਉਹਨੂੰ ਫੜ ਕੇ ਅੰਦਰ ਦੇ ਸਕਦੀਆਂ ਸੀ। ਸਾਰੇ ਪੰਜਾਬ, ਸਾਰੇ ਹਿੰਦੁਸਤਾਨ ਦੀ ਫੋਰਸ ਲਗਾ ਕਰਕੇ।
ਵੇਖੋ, ਇਹ ਪਹਿਲੀ ਗੱਲ ਤੁਸੀਂ ਅੰਮ੍ਰਿਤਪਾਲ ਜੀ ਕਹਿ ਰਹੇ ਹੋ, ਭਾਈ ਅੰਮ੍ਰਿਤਪਾਲ ਜੀ ਕਹੋ।
ਤੇ ਮੈਂ ਇਹ ਸਿੱਖਾਂ ਲਈ ਵੱਖਰੇ ਕਾਨੂੰਨ ਕਿਉਂ ਨੇ?
ਇਹ ਮੁੱਦਾ ਵੇਖੋ ਸਾਬਕਾ ਫੌਜੀਆਂ ਦਾ ਇਹ ਠੀਕ ਹੈ, ਇਹ ਮੁੱਦਾ ਨਹੀਂ ਬੋਲਣਾ ਚਾਹੀਦਾ ਸੀ। ਚਲੋ that's all. ਅਸੀਂ ਤੁਹਾਡੇ ਫਿਰ ਵੀ ਗੱਲ ਇਹ ਸੈਂਟਰ ਸਰਕਾਰ ਲਾਉਂਦੀ ਆ, ਲੋਧੀ ਨੰਗਲ ਸਾਹਿਬ ਐਮਐਲਏ ਰਹੇ ਆ, ਇਹ 'ਚ ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ। ਉਹ ਬੀਜੇਪੀ ਵਾਲਿਆਂ ਨੂੰ ਕੁਐਸਚਨ ਕਰਨੇ, ਉਹ ਪਹਿਲਾਂ ਹੀ ਨਹੀਂ ਆਏ।
ਮੈਂ ਇਹਨਾਂ ਤਿੰਨਾਂ ਪਾਰਟੀਆਂ ਕੋਲ ਸਿਰਫ ਇਹੀ ਪੁੱਛਣਾ ਚਾਹੁੰਦਾ ਵੀ ਇਹ ਕਾਨੂੰਨ ਸਹੀ ਲਾਇਆ ਗਿਆ ਸੀ, ਇਹ ਤਾਂ ਗਲਤ ਲਾਇਆ ਗਿਆ?
ਦੇਖੋ, ਇਹਦੇ 'ਚ ਨਹੀਂ, ਐਨਐਸਏ ਸੈਂਟਰ ਸਰਕਾਰ ਲਾਉਂਦੀ ਆ, ਇਹਦੇ 'ਚ ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ।
ਤਿੰਨੇ ਪਾਰਟੀਆਂ ਮੈਨੂੰ ਦੱਸ ਦੇਣ।
ਇਹ ਫੌਜੀਆਂ ਦਾ ਪ੍ਰੋਗਰਾਮ ਆ, ਇਹਦੇ 'ਚ ਤੇ ਕੋਈ ਇਹ ਗੱਲ ਕਰਨ ਦਾ ਕੋਈ ਮੁੱਦਾ ਨਹੀਂ। ਜਿਹੜੀ ਗੱਲ ਕਰਨ ਵਾਲੀ ਆ, ਜਿਹੜੇ ਤੁਹਾਡੇ ਐਕਸ ਸਰਵਿਸਮੈਨਾਂ ਦੇ ਮੁੱਦੇ ਆ, ਉਹ ਦੱਸੋ ਤੁਸੀਂ, ਅਸੀਂ ਉਹ ਬੈਠੇ ਆ, ਗੱਲ ਦਾ ਜਵਾਬ ਦੇਵਾਂਗੇ। ਮੇਨ ਤੇ ਐਕਸਮੈਨਾਂ ਦੀ ਗੱਲ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਆਪੋ ਆਪਣੀਆਂ ਸੀਟਾਂ ਤੇ ਬਹਿ ਜਾਓ। ਇਹ ਮੁੱਦਾ ਆਪਾਂ ਛੱਡ ਦਿੰਨੇ ਆ। ਛੱਡ ਦਿੱਤਾ ਵੀ ਜੀ, ਬਹਿ ਜਾਓ। ਇਹ ਮੁੱਦਾ ਆਪਾਂ ਛੱਡ ਦਿੰਨੇ ਆ, ਜੇ ਤੁਹਾਨੂੰ ਲੱਗਦਾ ਵੀ ਨਹੀਂ, ਆਪਾਂ ਛੱਡ ਦਿੱਤਾ ਜੀ।
ਬੋਲੋ, ਆਪਾਂ ਨਹੀਂ ਕਹਿੰਦੇ ਵੀ ਉਹ ਮੁੱਦਾ ਸਾਡਾ ਹੈ ਹੀ ਨਹੀਂ ਕੋਈ ਟਾਈਮ ਕੋਈ।
ਬਹਿ ਜਾਓ ਵੀਰ ਜੀ, ਬਹਿ ਜਾਓ,
ਇਹ ਐਕਸ ਸਰਵਿਸਮੈਨ ਸਾਰੇ ਡਿਫੈਂਸ ਦੇ ਬੰਦੇ ਨੇ ਯਾਰ,
ਬਹਿ ਜਾਓ, ਬਹਿ ਜਾਓ।
ਹਲੋ ਟਾਂਡਾ ਸਾਹਿਬ, ਇੱਥੇ ਆਓ, ਇੱਥੇ।
ਡਿਫੈਂਸ ਦੇ ਕੋਈ ਮੁੱਦਾ ਹੈ ਤੇ ਉਹ ਗੱਲ ਕਰਨੇ ਐਕਸ ਸਰਵਿਸਮੈਨਾਂ ਦਾ।
ਟਾਂਡਾ ਸਾਹਿਬ, ਇੱਧਰ ਆਓ। ਟਾਂਡਾ ਸਾਹਿਬ, ਇੱਧਰ ਆਓ ਸਟੇਜ ਤੇ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।